ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 15 ਅਗਸਤ ਨੂੰ ਕਾਲੇ ਦਿਨ ਵਜੋਂ ਕੱਲੇ ਅਸੀਂ ਨਹੀਂ ਮਨਾਉਂਦੇ ਇਸ ਇੰਡੀਆ ਦੇ ਵਿੱਚ ਇਹਦੇ ਆਪਣੇ ਬਹੁਤ ਸਾਰੇ ਕਰੰਦੇ ਇਹਦੇ ਆਪਣੇ ਡਿਪਾਰਟਮੈਂਟ ਜਿਨ੍ਹਾਂ ਦਾ ਇਸ ਸਿਸਟਮ ਤੋਂ ਇੱਕ ਸਮੇਂ ਦੇ ਲਈ ਵਿਸ਼ਵਾਸ ਉੱਠ ਜੇ ਉਹ ਇਸ ਦਿਨ ਨੂੰ ਕਾਲੇ ਦਿਨ ਵਜੋਂ ਮਨਾਉਂਦਾ ਚਾਹੇ 26 ਜਨਵਰੀ ਹੋਵੇ ਚਾਹੇ 15 ਅਗਸਤ ਹੋਵੇ ਇਹਨਾਂ ਦੇ ਆਪਣੇ ਸਿਸਟਮ ਦੇ ਵਿੱਚ ਕੰਮ ਕਰਦੇ ਟੀਚਰ ਜਿਨ੍ਹਾਂ ਦੇ ਉੱਤੇ ਡਾਂਗਾਂ ਵਰਦੀਆਂ ਨੇ ਜਦੋਂ ਆਪਣੇ ਹੱਕਾਂ ਦੀ ਗੱਲ ਕਰਦੇ ਨੇ ਉਹ ਵੀ ਕਹਿੰਦੇ ਵੀ ਸਾਡੇ ਵਾਸਤੇ ਕੋਈ ਆਜ਼ਾਦੀ ਨਹੀਂ ਅਸੀਂ 15 ਅਗਸਤ ਦਾ ਬਾਈਕਾਟ ਕਰਾਂਗੇ ਇਹਨਾਂ ਨੇ ਡਾਕਟਰ ਸਟੂਡੈਂਟਸ ਜਿਹੜੇ ਉਹਨਾਂ ਦਾ ਜਵਾਲ ਕੀਤਾ ਉਹ ਵੀ ਕਹਿੰਦੇ ਇਹਨਾਂ ਦੀਆਂ ਦੋ ਫੋਰਸਿਸ ਮੰਨੀਆਂ ਜਾਂਦੀਆਂ ਨੇ ਇੱਕ ਫੌਜ ਤੇ ਦੂਜੀ ਪੁਲਿਸ ਹਾਲਾਂਕਿ ਹੋਰ ਵੀ ਚਾਰ ਪੰਜ ਹੈਗੀਆਂ ਨੇ ਪਰ ਅਹਿਮ ਦੋ ਮੰਨੀਆਂ ਜਾਂਦੀਆਂ ਨੇ ਫੌਜ ਤੇ ਦੂਜੀ ਪੁਲਿਸ ਜਿਹੜੇ ਫੌਜ ਦੇ ਸਾਬਕਾ ਅਧਿਕਾਰੀ ਨੇ ਪਰसों ਚੌਥੀ ਉਹਨਾਂ ਦੀ ਸਟੇਟਮੈਂਟ ਵੀ ਆ ਉਹ ਕਹਿੰਦੇ ਵੀ ਅਸੀਂ 15 ਅਗਸਤ ਦੀ ਜਿਹੜੇ ਆਜ਼ਾਦੀ ਦਾ ਜਸ਼ਨ ਨੇ ਪੰਜਾਬ ਸਰਕਾਰ ਦੇ ਅਸੀਂ ਉਹਨਾਂ ਦੇ ਵਿੱਚ ਸ਼ਾਮਲ ਨਹੀਂ ਹੋਣਾ ਉਹਨਾਂ ਨੇ ਇੱਕ ਕਾਰਨ ਦੱਸਿਆ ਉਹਨਾਂ ਦੇ ਕੋਲ ਸਿਰਫ ਇੱਕ ਕਾਰਨ ਆ ਇਸ ਦਿਨ ਦੇ ਆ ਖੁਸ਼ੀਆਂ ਦੇ ਵਿੱਚ ਨਾ ਸ਼ਾਮਲ ਹੋਣ ਦਾ ਉਹ ਕਹਿੰਦੇ ਜਿਹੜਾ ਸਾਡਾ ਕਰਨਲ ਬਾਠੀ ਉਹਦੀ ਪੰਜਾਬ ਪੁਲਿਸ ਨੇ ਕੁੱਟਮਾਰ ਕੀਤੀ ਉਹਦੇ ਪਰਿਵਾਰ ਦੇ ਨਾਲ ਵੱਦਸਲੂਕੀ ਕੀਤੀ ਉਹਦਾ ਇਨਸਾਫ ਨਹੀਂ ਦਿੱਤਾ ਇਸ ਕਰਕੇ ਜੇ ਅਸੀਂ ਪੰਜਾਬ ਸਰਕਾਰ ਦੇ ਜਸ਼ਨਾਂ 'ਚ ਸ਼ਾਮਲ ਨਹੀਂ ਹੋਣਾ ਪਈ ਤੁਸੀਂ ਇਹ ਸੋਚ ਕੇ ਵੇਖੋ ਤੁਹਾਡੇ ਇੱਕ ਕਰਨਲ ਨੂੰ ਇਹਨਾਂ ਨੇ ਜਲੀਲ ਕੀਤਾ ਇਹਨਾਂ ਨੇ ਕਾਨੂੰਨ ਆਪਣੇ ਹੱਥ ਚ ਲਿਆ ਆਪਣਾ ਹੀ ਤਦ ਤੁਸੀਂ ਚੀਕਾ ਮਾਰ ਉਠੇ ਹੋ ਤੇ ਤੁਸੀਂ ਕਹਿੰਦੇ ਵੀ ਇਹ 15 ਅਗਸਤ ਸਾਡੀ ਨਹੀਂ ਅਸੀਂ ਨਹੀਂ ਮਨਾਉਣਾ ਸਾਨੂੰ ਇਨਸਾਫ ਨਹੀਂ ਮਿਲਿਆ ਤੇ ਕਦੀ ਸੋਚ ਕੇ ਵੇਖੋ ਤੁਸੀਂ ਸਾਡੇ ਹਜ਼ਾਰਾਂ ਮਾਰੇ ਤੁਸੀਂ ਸਾਡੇ ਹਜ਼ਾਰਾਂ ਚਲੀਲ ਕੀਤੇ ਤੁਸੀਂ ਸਾਡੇ ਹਜ਼ਾਰਾਂ ਜਿਹੜੇ ਉਹ ਲਾਪਤਾ ਕੀਤੇ ਤੁਸੀਂ ਸਾਡੀਆਂ ਹਜ਼ਾਰਾਂ ਧੀਆਂ ਪਣਾ ਦੀ ਇੱਜ਼ਤ ਬੇਪੱਤ ਕੀਤੀ ਤੇ ਸਿੱਖ ਕਿਹੜੇ ਮੂੰਹ ਦੇ ਨਾਲ ਕਹਿਣਗੇ ਆਜ਼ਾਦੀ ਸਾਡੀ ਆ ਜਾਂ ਇਹ ਤਿਰੰਗਾ ਸਾਡਾ ਸੋ ਇਹ ਦਿਨ ਸਾਡਾ ਨਹੀਂ ਇਹ ਤਿਰੰਗਾ ਸਾਡਾ ਨਹੀਂ ਇਹ ਮੁਲਕ ਸਾਡਾ ਨਹੀਂ ਇਥੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਸਾਡੇ ਨਾਲ ਹਮੇਸ਼ਾ ਹਮੇਸ਼ਾ ਜਿੱਥੇ-ਜਿੱਥੇ ਉਹਨਾਂ ਨੂੰ ਮੌਕਾ ਮਿਲਿਆ ਇਹਨਾਂ ਨੇ ਸਾਡੇ ਨਾਲ ਵੱਦਸ ਰੋਕੇ ਕੀਤੀ ਸਾਡੇ ਨਾਲ ਵਧੀਆਂ ਕੀਤੀਆਂ ਨੇ ਔਰ ਇਹ ਸਾਰਾ ਕੁਝ ਹੋਇਆ ਦੇਸ਼ ਭਗਤੀ ਦੀ ਆੜੇਟ ਔਰ ਇਸ ਦੇਸ਼ ਭਗਤੀ ਨੂੰ ਪੱਕਿਆ ਕਰਦੇ ਆ ਇਹਨਾਂ ਦੇ ਤਿਰੰਗੇ ਇਹਨਾਂ ਦੀ 15 ਅਗਸਤਾਂ ਇਹਨਾਂ ਦੀ 26 ਜਨਵਰੀਆਂ ਜਦਨ ਬਹੁਤ ਸਾਰੇ ਲੋਕ ਦੇਸ਼ਵਕਤੀ ਤੇ ਭਗਤੀ ਦੇ ਬਹਿਣ ਦੇ ਵਿੱਚ ਬਹਿ ਕੇ ਆਪਣੇ ਉੱਤੇ ਕੀਤੇ ਗਏ ਜੁਰਮਾਂ ਨੂੰ ਭੁੱਲਣ ਦੀ ਕੋਸ਼ਿਸ਼ ਕਰਦੇ ਆ ਤੇ ਫਿਰ ਇਸ ਦਿਨ ਭਾਰਤ ਮਾਤਾ ਦੀ ਜੈ ਤੇ ਹੈਪੀ ਇੰਡੀਪੈਂਡੈਂਸ ਡੇ ਵਗੈਰਾ ਦੀਆਂ ਵਧਾਈਆਂ ਦੇਣ ਲੱਪੈਂਦੇ ਆ ਪੰਜਾਬ ਵਾਸਤੇ ਇਹ ਕੋਈ ਹੈਪੀ ਇੰਡੀਪੈਂਡੈਂਸ ਨਹੀਂਗਾ ਸਾਡੇ ਵਾਸਤੇ ਇਹ ਸਾਡੇ ਘਰਾਂ ਦਾ ਉਜਾੜਾ ਸੀ ਔਰ ਉਸ ਉਜਾੜੇ ਨੂੰ ਅਸੀਂ ਝੱਲਿਆ ਸੀ ਇਹ ਸੋਚ ਕੇ ਵੀ ਇਸ ਮੁਲਕ ਦੇ ਉਚਾਕੇ ਅਸੀਂ ਬਰਾਬਰ ਦੇ ਸ਼ਹਿਰੀ ਬਣ ਕੇ ਰਵਾਂਗੇ ਸਾਨੂੰ ਕੋਈ ਖੱਤਾ ਮਿਲੇਗਾ ਜਿੱਥੇ ਅਸੀਂ ਆਜ਼ਾਦੀ ਦਾ ਨਿਗ ਮਾਣਾਂਗੇ ਪਰ ਇੱਥੇ ਆਉਂਦਿਆਂ ਇਹਨਾਂ ਨੇ ਸਾਡੇ ਦਰਬਾਰ ਸਾਹਿਬ ਦੇ ਉੱਤੇ ਫੌਜਾਂ ਚੜ੍ਹਾਆਂ ਇੱਥੇ ਦਰਬਾਰ ਸਾਹਿਬ ਦੇ ਵਿੱਚ ਪੁਲਿਸ ਵਾੜੀ ਗਈ ਬੂਟਾ ਸਮੇਤ ਉੱਤੇ ਇਹਨਾਂ ਦੇ ਕਰੰਦੇ ਵੜੇ 1955 ਤੋਂ ਤੁਰਿਆ ਵਰਤਾਰਾ ਅੱਜ ਤੱਕ ਨਿਰੰਤਰ ਜਾਰੀ ਆ ਜਿੱਥੇ ਅੱਜ ਫੇਰ ਕੋਈ ਸਾਡਾ ਅਕਾਲ ਤਖਤ ਸਾਹਿਬ ਤੇ ਸਮਾਗਮ ਹੋਵੇ ਓਨੀ ਸੰਗਤ ਨਹੀਂ ਹੁੰਦੀ ਜਿੰਨੇ ਇਹਨਾਂ ਦੇ ਪਹਿਲਾਂ ਜਾ ਕੇ ਪੁਲਿਸ ਦੇ ਕਰਿੰਦੇ ਉੱਥੇ ਵੜ ਜਾਂਦੇ ਆਂ ਔਰ ਸੰਗਤ ਨੂੰ ਭੈਅ ਭੀਤ ਕਰਨ ਦੀ ਕੋਸ਼ਿਸ਼ ਕਰਦੇ ਔਰ ਸੰਗਤ ਨੂੰ ਉੱਥੇ ਨਤਮਸਤਕ ਨਹੀਂ ਹੋਣ ਦਿੰਦੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਉੱਤੇ ਗੁਰੂ ਸਾਹਿਬ ਕਹਿੰਦੇ ਆਂ ਭੈਰੋ ਮਹੱਲਾ ਪੰਜਵਾ ਵਰਤਨਾ ਰਹੋ ਨਾ ਬਰਮਧਾਨ ਇਸੇ ਵੀ ਜੋ ਰੱਖੇ ਨਦਾਨ ਇੱਕੋ ਕਸਾਈ ਅੱਲਾ ਮੇਰਾ Hindu ਤੁਰਕ ਦੋਹਾਂ ਨਵੇਰਾ ਆਓਾਰੇ ਗੜੀ ਅੱਜ ਕਾਬੇ ਜਾਉ ਨਾ ਤੀਰਥ ਪੂਜਾ ਇੱਕੋ ਸੇਵੀ ਅਵਰ ਨਾ ਦੂਜਾ ਪੂਜਾ ਕਰੋ ਨਾ ਨਿਵਾਜ ਗੁਜਰਾਉ ਇੱਕੋ ਨਰਨਕਾਰ ਕੇ ਰਿਦੇ ਦਸਕਾਰ ਨਾ ਹਮ ਹਿੰਦੂ ਨਾ ਮੁਸਲਮਾਨ ਸਾਤ ਸੰਗਤ ਜੀ 1952 ਛੇ ਜਿਹੜਾ ਸੰਵਿਧਾਨ ਬਣਿਆ ਗੁਰੂ ਗ੍ਰੰਥ ਸਾਹਿਬ ਦੇ ਵਚਨਾਂ ਤੋਂ ਬਿਲਕੁਲ ਉੱਠਾ ਧਾਰਾ 25 ਦੇ ਵਿੱਚ ਐਕਸਪਲੇਨੇਸ਼ਨ 2 ਦੇ ਵਿੱਚ ਕਹਿੰਦਾ ਸੰਵਿਧਾਨ ਕਹਿੰਦਾ 6 ਅ ਡੀਮ ਟੂ ਵੀ ਹਿੰਦੂ ਸਾਨੂੰ ਸਭ ਤੋਂ ਪਹਿਲਾਂ ਧਰਮ ਤਬਦੀਲ ਕੀਤਾ ਇਹਨਾਂ ਨੇ ਫਿਰ ਹਿੰਦੂ ਲੋਅ ਦੇ ਵਿੱਚ ਸਿੱਖਾਂ ਨੂੰ ਵਾਰਤਾ ਸਾਡੇ ਮੈਰਿਜ ਐਕਟ ਵੀ ਵੱਖਰਾ ਬਣਿਆ ਸਾਡੇ ਸਕੈਸੈਸ਼ਨ ਐਕਟ ਵੀ ਬਣਿਆ ਕਿਤੇ ਵੀ ਸਾਨੂੰ ਵੱਖਰਾ ਨਹੀਂ ਹੋਣ ਦਿੱਤਾ ਸੁਪਰੀਮ ਕੋਰਟ ਦੀਆਂ ਜੱਜਮੈਂਟਾਂ ਐਫੇ ਸਾਨੂੰ ਹਿੰਦੂ ਬਣਾ ਦਿੰਦੀਆਂ ਹੁਣ ਨਵੰਬਰ 24 ਨੂੰ ਉਵੇਂ ਬਾਦਸ਼ਾਹ ਦਾ ਕਿ ਸੰਸਾਕੇ ਤਨਸੋ ਸ਼ਤਾਬ ਦੀ ਸ਼ਹਾਦਤ ਹੀ ਹੋਣੀ ਹੈ ਉਹਨਾਂ ਨੇ ਹਿੰਦੂਆਂ ਵਾਸਤੇ ਕੀ ਕੀਤਾ ਜਦ ਮੁਸਲਮਾਨਾਂ ਦਾ ਧਰਮ ਤਫਹੀਲ ਕਰ ਰਹੇ ਸੀ ਜ਼ਬਰ ਕਰ ਰਹੇ ਸੀ ਉਹਨਾਂ ਨੇ ਜਾ ਕੇ ਉਸ ਹਕੂਮਤ ਦੇ ਸਾਹਮਣੇ ਉਂਗਲ ਚੁੱਕ ਕੇ ਜੋ ਗੁਰੂ ਨਾਨਕ ਸਾਹਿਬ ਨੇ ਕਿਹਾ ਸੀ ਬਾਬਰ ਤੂੰ ਹੈ ਜਾਬਰ ਉੱਥੇ ਖੜ ਕੇ ਕਿਹਾ ਕਿ ਉਹਨਾਂ ਦਾ ਸੀਸ ਲਾਤਾ ਔਰ ਉਸੇ ਵੀ ਸਰਕਾਰ ਨੇ ਔਰ ਅੱਜ ਕਹਿੰਦੇ ਆ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ ਪਰ ਗੁਰੂ ਸਾਹਿਬ ਹਿੰਦ ਦੀ ਚਾਦਰ ਨਹੀਂ ਸੀ ਮਨੁੱਖਤਾ ਦੇ ਗਾਦਰ ਸੀ ਉਹਨਾਂ ਨੇ ਮਨੁੱਖਤਾ ਪਤੀ ਆਪਣੀ ਗੱਲ ਕੀਤੀ ਸੀਗੀ ਔਰ ਸਾਧ ਸੰਗਤ ਜੀ ਇਸ ਦੇਸ਼ ਨੇ ਜਿੱਥੇ ਸਾਡਾ ਲਿਖਤ ਰੂਪ 'ਚ ਧਾਰਾ 25 ਦੇ ਧਰਮ ਤਬਦੀਲ ਕਰਦਾ ਹੈਗਾ ਉੱਥੇ ਇਹਨੇ ਕੁੱਟ-ਕੁੱਟ ਮਾਰ-ਮਾਰ ਸਿੱਖਾਂ ਨੇ ਸਾਰੇ ਜਿੰਨ ਇਹਨੇ ਪੰਗ ਕਰਦੇ ਹੈਗੇ ਆ ਤੋੜਦੇ ਹੈਗੇ ਆ ਦਰبار صاحب ਤੇ ਹਮਲਾ ਕੀਤਾ ਕਾਲਪ ਤੱਕ ਸਾਹ ਤੇਰੀ ਕਰਦੇ ਬੇਅੰਤ ਬੀਬੀਆਂ ਬੱਚੇ ਨੌਜਵਾਨ ਇਹਨੇ ਕਤਲ ਕੀਤੇ 1984 ਤੇ ਜਿਹੜਾ ਪੰਚਮਕੀਤਾ ਦੇ ਨਥਮਸਤਕ ਹੋਣ ਗਏ ਸੀ ਸ਼ਹਾਦਤ ਤੇ ਉਸ ਤੋਂ ਉਪਰੰਤ ਅਕਤੂਬਰ ਨਵੰਬਰ ਦੇ ਵਿੱਚ ਪੂਰੇ ਦੇਸ਼ ਦੇ ਵਿੱਚ ਹਮਲਾ ਕੀਤਾ ਸਿੱਖਾਂ ਤੇ ਤੁਸੀਂ ਦੇਖ ਲਓ ਮਾਮਾਨੇ ਆਪਣੇ ਬੱਚਿਆਂ ਦੇ ਕਿਸ ਕਤਲ ਕਰਕੇ ਸਿਖਾਇਆ ਕਿ ਗੈਰਤੂ ਬਿੰਦੂਆਂ ਨਹੀਂ ਤੇਰਾ ਕਤਲ ਹੋ ਜਾਊਗਾ ਸਾਧ ਸੰਗਤ ਜੀ ਇਸ ਦੇਸ਼ ਨੇ ਜੇਨੋਸਾਈਡ ਸਾਡੀ ਕਮਿਟ ਕੀਤੀ ਹੈਗੀ ਹੈ ਭਾਈ ਜਸਵੰਤ ਸਿੰਘ ਖਾਲੜਾ ਨੇ 25000 ਲਾਸ਼ਾਂ ਸਾਡੇ ਸ਼ਮਸ਼ਾਨ ਘਾਟਾਂ ਤੇ ਦਿਖਾਈਆਂ ਜਿਹੜੀਆਂ ਸਿੱਖਾਂ ਨੂੰ ਇਹਨਾਂ ਨੇ ਕਤਲ ਕੀਤਾ ਪੰਜਾਬ ਪੁਲਿਸ ਨੇ ਇਹ ਬਿਆਨ ਤੋਂ ਪੁੱਛੜ ਜਿਹਾ ਬੋਤਰ ਲੱਗਿਆ ਕਿ ਪੀਐਸ ਗੱਲ ਨੇ ਹਜ਼ਾਰ ਆਗਮ ਨੇ ਕੇਂਟਰ ਚ ਆਈਬੀਕੇ ਬੈਠਾ ਅਜੀਤ ਦੋਵਾਲ ਉਹਨੇ ਇਹ ਸਾਰਾ ਕੰਮ ਕਰਵਾਇਆ ਔਰ ਲਗਾਤਾਰ ਸਾਡਾ ਕਦਰ ਆਮ ਹੋ ਰਿਹਾ ਇੱਥੇ ਸਮਤ ਕੋਲ ਵਰਕੇ ਰਾਤ ਦੇ ਮੁਕੀ ਜਿਹੜੇ ਫਕਾਸਪੁਰ ਦੇ ਵਿੱਚ ਬੋਟਾ ਪਾੜੀ ਕਰਕੇ ਆਏ ਉਹਨਾਂ ਨੇ ਹਜੇ ਤੱਕ ਜਾਰੀ ਰੱਖਿਆ ਬਾਹਰਲੇ ਦੇਸ਼ਾਂ 'ਚ ਸਿੱਖਾ ਪਾਈ ਹਰਦੀਪ ਸਿੰਘ ਨੱਜਰ ਉਥੇ ਗੁਰਪ੍ਰੀਤ ਕੌਰ ਸਿੰਘ ਪੰਨੂ ਸਦੇਸ਼ ਕਾਰਯੋਗ ਲੈਨਟ ਖੰਡਾ ਸਾਹਿਬ ਸਾਰਿਆਂ ਨੂੰ ਇੱਕ ਗਿਲਿੰਗ ਕਰ ਰਹੀ ਹੈ ਐਕਸਟਰਾ ਜੁਡੀਸ਼ੀਅਲ ਐਕਸਟਰਾ ਟੈਰੀਟੋਰੀਅਲ ਗਿਲਿੰਗ ਚੱਲ ਰਹੀ ਹੈਗੀ ਹੈ ਜਿਹੜੇ ਕੰਨੀਆ ਕਿ ਆਪਰੇਸ਼ਨ ਸੰਦੂਰ 'ਚ 25 ਹਿੰਦੂ ਮਾਰੇ ਉਸ ਤੋਂ ਪਹਿਲਾਂ ਦੁਵਾਲ ਨੇ جا کے جی ڈی سنگھ پورا چه 35 ਸਿੱਖਾਂ ਨੂੰ ਕਤਲਿਆਮ ਕੀਤਾ ਬਿਲਕੁਲ ਇੰਟਨ ਆਉਂ ਕਿਤਾਬ ਚ ਲਿਖਦਾ ਹੈ ਕਿ ਜਦ ਮੈਂ ਹਰੇ ਦੌਰਾ ਕਰਨਾ ਸੀ 35 ਸਿੱਖਾਂ ਨੂੰ Hindu Militant ਜਿਹੜਾ ਕਹਿੰਦਾ ਕਿ Hindu Hindu Militancy ਹੁੰਦੀ ਨਹੀਂ Hindu Militant ਤੇ ਜਾ ਕੇ ਉੱਥੇ ਕਤਲ ਕੀਤਾ ਹੈਲੋ ਭਾਈ ਅੱਧਰ ਜਿੰਦਾਬਾਦ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 15 ਅਗਸਤ ਨੂੰ ਕਾਲੇ ਦਿਨ ਵਜੋਂ ਕੱਲੇ ਅਸੀਂ ਨਹੀਂ ਮਨਾਉਂਦੇ ਇਸ ਇੰਡੀਆ ਦੇ ਵਿੱਚ ਇਹਦੇ ਆਪਣੇ ਬਹੁਤ ਸਾਰੇ ਕਰੰਦੇ ਇਹਦੇ ਆਪਣੇ ਡਿਪਾਰਟਮੈਂਟ ਜਿਨ੍ਹਾਂ ਦਾ ਇਸ ਸਿਸਟਮ ਤੋਂ ਇੱਕ ਸਮੇਂ ਦੇ ਲਈ ਵਿਸ਼ਵਾਸ ਉੱਠ ਜੇ ਉਹ ਇਸ ਦਿਨ ਨੂੰ ਕਾਲੇ ਦਿਨ ਵਜੋਂ ਮਨਾਉਂਦਾ ਚਾਹੇ 26 ਜਨਵਰੀ ਹੋਵੇ ਚਾਹੇ 15 ਅਗਸਤ ਹੋਵੇ ਇਹਨਾਂ ਦੇ ਆਪਣੇ ਸਿਸਟਮ ਦੇ ਵਿੱਚ ਕੰਮ ਕਰਦੇ ਟੀਚਰ ਜਿਨ੍ਹਾਂ ਦੇ ਉੱਤੇ ਡਾਂਗਾਂ ਵਰਦੀਆਂ ਨੇ ਜਦੋਂ ਆਪਣੇ ਹੱਕਾਂ ਦੀ ਗੱਲ ਕਰਦੇ ਨੇ ਉਹ ਵੀ ਕਹਿੰਦੇ ਵੀ ਸਾਡੇ ਵਾਸਤੇ ਕੋਈ ਆਜ਼ਾਦੀ ਨਹੀਂ ਅਸੀਂ 15 ਅਗਸਤ ਦਾ ਬਾਈਕਾਟ ਕਰਾਂਗੇ ਇਹਨਾਂ ਨੇ ਡਾਕਟਰ ਸਟੂਡੈਂਟਸ ਜਿਹੜੇ ਉਹਨਾਂ ਦਾ ਜਵਾਲ ਕੀਤਾ ਉਹ ਵੀ ਕਹਿੰਦੇ ਇਹਨਾਂ ਦੀਆਂ ਦੋ ਫੋਰਸਿਸ ਮੰਨਿਆ ਜਾਂਦੀਆਂ ਨੇ ਇੱਕ ਫੌਜ ਤੇ ਦੂਜੀ ਪੁਲਿਸ ਹਾਲਾਂਕਿ ਹੋਰ ਵੀ 4-5 ਆ ਗਈਆਂ ਨੇ ਪਰ ਅਹਿਮ ਦੋ ਮੰਨਿਆ ਜਾਂਦੀਆਂ ਨੇ ਫੌਜ ਤੇ ਦੂਜੀ ਪੁਲਿਸ ਜਿਹੜੇ ਫੌਜ ਦੇ ਸਾਬਕਾ ਅਧਿਕਾਰੀ ਨੇ ਪਰसों ਚੌਥੀ ਦੀ ਉਹਨਾਂ ਦੀ ਸਟੇਟਮੈਂਟ ਵੀ ਆ ਉਹ ਕਹਿੰਦੇ ਵੀ ਅਸੀਂ 15 ਅਗਸਤ ਦੀ ਜਿਹੜੇ ਆਜ਼ਾਦੀ ਦਾ ਜਸ਼ਨ ਨੇ ਪੰਜਾਬ ਸਰਕਾਰ ਦੇ ਅਸੀਂ ਉਹਨਾਂ ਦੇ ਵਿੱਚ ਸ਼ਾਮਲ ਨਹੀਂ ਹੋਣਾ ਉਹਨਾਂ ਨੇ ਇੱਕ ਕਾਰਨ ਦੱਸਿਆ ਉਹਨਾਂ ਦੇ ਕੋਲ ਸਿਰਫ ਇੱਕ ਕਾਰਨ ਆ ਇਸ ਦਿਨ ਦੇ ਆ ਖੁਸ਼ੀਆਂ ਦੇ ਵਿੱਚ ਨਾ ਸ਼ਾਮਲ ਹੋਣ ਦਾ ਉਹ ਕਹਿੰਦੇ ਜਿਹੜਾ ਸਾਡਾ ਕਰਨਲ ਬਾਠੀ ਉਹਦੀ ਪੰਜਾਬ ਪੁਲਿਸ ਨੇ ਕੁੱਟਮਾਰ ਕੀਤੀ ਉਦੇ ਪਰਿਵਾਰ ਦੇ ਨਾਲ ਵੱਧ ਸਲੂਕੀ ਕੀਤੀ ਉਹਦਾ ਇਨਸਾਫ ਨਹੀਂ ਦਿੱਤਾ ਇਸ ਕਰਕੇ ਜੇ ਅਸੀਂ ਪੰਜਾਬ ਸਰਕਾਰ ਦੇ ਜਸ਼ਨਾਂ 'ਚ ਸ਼ਾਮਲ ਨਹੀਂ ਹੋਣਾ ਭਾਈ ਤੁਸੀਂ ਇਹ ਸੋਚ ਕੇ ਵੇਖੋ ਤੁਹਾਡੇ ਇੱਕ ਕਰਨਲ ਨੂੰ ਇਹਨਾਂ ਨੇ ਜਲੀਲ ਕੀਤਾ ਇਹਨਾਂ ਨੇ ਕਾਨੂੰਨ ਆਪਣੇ ਹੱਥ ਚ ਲਿਆ ਆਪਣਾ ਹੀ ਤੇ ਤੁਸੀਂ ਚੀਕਾਂ ਮਾਰ ਉੱਠੇ ਹੋ ਤੇ ਤੁਸੀਂ ਕਹਿੰਦੇ ਵੀ ਇਹ 15 ਅਗਸਤ ਸਾਡੀ ਨਹੀਂ ਅਸੀਂ ਨਹੀਂ ਮਨਾਉਣਾ ਸਾਨੂੰ ਇਨਸਾਫ ਨਹੀਂ ਮਿਲਿਆ ਤੇ ਕਦੀ ਸੋਚ ਕੇ ਵੇਖੋ ਤੁਸੀਂ ਸਾਡੇ ਹਜ਼ਾਰਾਂ ਮਾਰੇ ਤੁਸੀਂ ਸਾਡੇ ਹਜ਼ਾਰਾਂ ਜ਼ਲੀਲ ਕੀਤੇ ਤੁਸੀਂ ਸਾਡੇ ਹਜ਼ਾਰਾਂ ਜਿਹੜੇ ਉਹ ਲਾਪਤਾ ਕੀਤੇ ਤੁਸੀਂ ਸਾਡੀਆਂ ਹਜ਼ਾਰਾਂ ਧੀਆਂ ਪਣਾ ਦੀ ਇੱਜ਼ਤ ਬੇਪੱਤ ਕੀਤੀ ਤੇ ਸਿੱਖ ਕਿਹੜੇ ਮੂੰਹ ਦੇ ਨਾਲ ਕਹਿਣਗੇ ਆਜ਼ਾਦੀ ਸਾਡੀ ਆ ਜਾਂ ਇਹ ਤਿਰੰਗਾ ਸਾਡਾ ਆ ਸੋ ਇਹ ਦਿਨ ਸਾਡਾ ਨਹੀਂ ਇਹ ਤਿਰੰਗਾ ਸਾਡਾ ਨੇ ਇਹ ਮੁਲਕ ਸਾਡਾ ਨੇ ਇੱਥੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਸਾਡੇ ਨਾਲ ਹਮੇਸ਼ਾ ਹਮੇਸ਼ਾ ਜਿੱਥੇ ਜਿੱਥੇ ਉਹਨਾਂ ਨੂੰ ਮੌਕਾ ਮਿਲਿਆ ਇਹਨਾਂ ਨੇ ਸਾਡੇ ਨਾਲ ਵੱਦਸ ਰੋਕੇ ਕੀਤੀ ਸਾਡੇ ਨਾਲ ਵਧੀਆਂ ਕੀਤੀਆਂ ਨੇ ਔਰ ਇਹ ਸਾਰਾ ਕੁਝ ਹੋਇਆ ਦੇਸ਼ ਭਗਤੀ ਦੀ ਆੜੇਟ ਔਰ ਇਸ ਦੇਸ਼ ਭਗਤੀ ਨੂੰ ਪੱਕਿਆ ਕਰਦੇ ਆ ਇਹਨਾਂ ਦੇ ਤਿਰੰਗੇ ਇਹਨਾਂ ਦੀ 15 ਅਗਸਤਾਂ ਇਹਨਾਂ ਦੀ 26 ਜਨਵਰੀਆਂ ਜਦਨ ਬਹੁਤ ਸਾਰੇ ਲੋਕ ਦੇਸ਼ਵਕਤੀ ਤੇ ਭਗਤੀ ਦੇ ਬਹਿਣ ਦੇ ਵਿੱਚ ਬਹਿ ਕੇ ਆਪਣੇ ਉੱਤੇ ਕੀਤੇ ਗਏ ਜੁਰਮਾਂ ਨੂੰ ਭੁੱਲਣ ਦੀ ਕੋਸ਼ਿਸ਼ ਕਰਦੇ ਆ ਤੇ ਫਿਰ ਇਸ ਦਿਨ ਭਾਰਤ ਮਾਤਾ ਦੀ ਜੈ ਤੇ ਹੈਪੀ ਇੰਡੀਪੈਂਡੈਂਸ ਡੇ ਵਗੈਰਾ ਦੀਆਂ ਵਧਾਈਆਂ ਦੇਣ ਲੱਪੈਂਦੇ ਆ ਪੰਜਾਬ ਵਾਸਤੇ ਇਹ ਕੋਈ ਹੈਪੀ ਇੰਡੀਪੈਂਡੈਂਸ ਨਹੀਂਗਾ ਸਾਡੇ ਵਾਸਤੇ ਇਹ ਸਾਡੇ ਘਰਾਂ ਦਾ ਉਜਾੜਾ ਸੀ ਔਰ ਉਸ ਉਜਾੜੇ ਨੂੰ ਅਸੀਂ ਛੱਲਿਆ ਸੀ ਇਹ ਸੋਚ ਕੇ ਵੀ ਇਸ ਮੁਲਕ ਦੇ ਆਚਾ ਕੇ ਅਸੀਂ ਬਰਾਬਰ ਦੇ ਸ਼ਹਿਰੀ ਬਣ ਕੇ ਰਵਾਂਗੇ ਸਾਨੂੰ ਕੋਈ ਖਿੱਤਾ ਮਿਲੇਗਾ ਜਿੱਥੇ ਅਸੀਂ ਆਜ਼ਾਦੀ ਦਾ ਨਿਗਮਾਣਾਂਗੇ ਪਰ ਇੱਥੇ ਆਉਂਦਿਆਂ ਇਹਨਾਂ ਨੇ ਸਾਡੇ ਦਰਬਾਰ ਸਾਹਿਬ ਦੇ ਉੱਤੇ ਫੌਜਾਂ ਚਾੜੀਆਂ ਇੱਥੇ ਦਰਬਾਰ ਸਾਹਿਬ ਦੇ ਵਿੱਚ ਪੁਲਿਸ ਵਾੜੀ ਗਈ ਬੂਟਾ ਸਮੇਤ ਹੋਤੇ ਇਹਨਾਂ ਦੇ ਕਰਿੰਦੇ ਵੜੇ 1955 ਤੋਂ ਤੁਰਿਆ ਵਰਤਾਰਾ ਅੱਜ ਜਿੱਤਾ ਕੰਗਰਾਂੰਤਾ ਜਾਰੀ ਆ ਜਿੱਤੇ ਅੱਜ ਫੇਰ ਕੋਈ ਸਾਡਾ ਕਾਲ ਤਖਤ ਸਾਹਿਬ ਤੇ ਸਮਾਗਮ ਹੋਵੇ ਉਹਨੇ ਸੰਗਤ ਨਹੀਂ ਹੁੰਦੀ ਜਿੰਨੇ ਇਹਨਾਂ ਦੇ ਪਹਿਲਾਂ ਜਾ ਕੇ ਪੁਲਿਸ ਦੇ ਕਰਿੰਦੇ ਉੱਥੇ ਵੜ ਜਾਂਦੇ ਆ ਔਰ ਸੰਗਤ ਨੂੰ ਭੈ ਭੀਤ ਕਰਨ ਦੀ ਕੋਸ਼ਿਸ਼ ਕਰਦੇ ਔਰ ਸੰਗਤ ਨੂੰ ਉੱਥੇ ਨਤਮਸਤਕ ਨਹੀਂ ਹੋਣ ਦਿੰਦੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਉੱਤੇ ਗੁਰੂ ਸਾਹਿਬ ਕਹਿੰਦੇ ਆ ਭੈਰੋ ਮਹੱਲਾ ਪੰਜਵਾਂ ਵਰਤਨ ਰਹੋ ਦਾ ਮਾ ਰਮਦਾਨ ਕਿਸੇ ਵੀ ਜੋ ਰੱਖੇ ਨਿਦਾਨ ਇਕੋ ਉਸਾਈਂ ਅੱਲਾ ਮੇਰਾ Hindu Turk ਲੋਹਾ ਨਵੇਰਾ ਰਹਾਓ ਅੱਜ ਕਾਵੇ ਜਾਉ ਨਾ ਤੀਰਥ ਪੂਜਾ ਇਕੋ ਸੇਵੀ ਅਵਰ ਨਾ ਦੂਜਾ ਪੂਜਾ ਕਰੋ ਨਾ ਨਿਵਾਜ ਗੁਜਰਾਓ ਇਕੋ ਨਰਨਕਾਰ ਕੇ ਰਿਦੇ ਦਮਸਕਾਰ ਨਾ ਹਮ Hindu ਨਾ ਮੁਸਲਮਾਨ ਸਾਤ ਸੰਗਤ ਜੀ 1952 ਛੇ ਜਿਹੜਾ ਸੰਵਿਧਾਨ ਬਣਿਆ ਗੁਰੂ ਗ੍ਰੰਥ ਸਾਹਿਬ ਦੇ ਵਚਨਾਂ ਤੋਂ ਬਿਲਕੁਲ ਉੱਠਾ ਧਾਰਾ 25 ਦੇ ਵਿੱਚ ਐਕਸਪਲੇਨੇਸ਼ਨ 2 ਦੇ ਵਿੱਚ ਕਹਿੰਦਾ ਸੰਵਿਧਾਨ ਕਹਿੰਦਾ 6 ਆ ਡੀਮ ਤੂੰ ਵੀ ਹਿੰਦੂ ਸਾਨੂੰ ਸਭ ਤੋਂ ਪਹਿਲਾਂ ਧਰਮ ਤਕਦੀਰ ਕੀਤਾ ਇਹਨਾਂ ਨੇ ਫੇਰ ਤੂੰ ਲਾਅ ਦੇ ਵਿੱਚ ਸਿੱਖਾਂ ਨੂੰ ਵਾਰਤਾ ਸਾਡੇ ਪੈਰੇਜਕ ਵੀ ਵੱਖਰਾ ਬਣਿਆ ਸਾਡੇ ਸਕੈਸ਼ਟਰ ਦਾ ਟ੍ਰੀ ਬਣਿਆ ਕਿਤੇ ਵੀ ਸਾਨੂੰ ਵੱਖਰਾ ਨਹੀਂ ਹੋਣ ਦਿੱਤਾ ਸੁਪਰੀਮ ਕੋਰਟ ਦੀਆਂ ਜੱਜਮੈਂਟਾਂ ਦਾ ਇੱਥੇ ਸਾਨੂੰ ਹਿੰਦੂ ਬਣਾ ਦਿੰਦੀਆਂ ਹੁਣ ਨਵੰਬਰ 24 ਨੂੰ ਨੌਵੇਂ ਪਾਤਸ਼ਾਹ ਦਾ 350 ਸਦੀ ਦੀ ਸ਼ਹਾਦਤ ਦੀ ਹੋਣੀ ਹੈ ਉਹਨਾਂ ਨੇ ਹਿੰਦੂਆਂ ਵਾਸਤੇ ਕੀ ਕੀਤਾ ਜਦ ਮੁਸਲਮਾਨ ਉਹਨਾਂ ਦਾ ਧਰਮ ਤਬਦੀਲ ਕਰ ਰਹੇ ਸੀ ਜ਼ਬਰ ਕਰ ਰਹੇ ਸੀ ਉਹਨਾਂ ਨੇ ਜਾ ਕੇ ਉਸ ਹਕੂਮਤ ਦੇ ਸਾਹਮਣੇ ਅੰਗਲ ਚੱਕ ਕੇ ਜੋ ਗੁਰੂ ਨਾਨਕ ਸਾਹਿਬ ਨੇ ਕਿਹਾ ਸੀ ਬਾਬਰ ਤੋਂ ਹੈ ਜਾਬਰ ਉੱਥੇ ਖੜ ਕੇ ਕਹੇਗਾ ਕਿ ਉਹਨਾਂ ਦਾ ਸੀਸ ਲਾਤਾ ਔਰ ਉਹਨਸੇ ਵੀ ਸਰਕਾਰ ਨੇ ਔਰ ਅੱਜ ਕੰਨੀ ਹੈ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ ਪਰ ਗੁਰੂ ਸਾਹਿਬ ਹਿੰਦ ਦੀ ਚਾਦਰ ਨਹੀਂ ਸੀ ਮਨੁੱਖਤਾ ਦੇ ਕਾਦਰ ਸੀ ਉਹਨਾਂ ਨੇ ਮਨੁੱਖਤਾ ਪਤੀ ਆਪਣੀ ਗੱਲ ਕੀਤੀ ਸੀ ਔਰ ਸਾਧ ਸੰਗਤ ਜੀ ਇਸ ਦੇਸ਼ ਨੇ ਜਿੱਥੇ ਸਾਡਾ ਲਿਖਤ ਰੂਪ ਚ ਧਾਰਾ 25 ਦੇ ਘਰਨ ਤਬਦੀਲ ਕਰਤਾ ਹੈਗਾ ਉੱਥੇ ਇਹਨੇ ਕੁੱਟ-ਕੁੱਟ ਮਾਰ-ਮਾਰ ਸਿੱਖਾਂ ਨੇ ਸਾਰੇ ਜਿੰਨ ਇਹਨੇ ਪੰਗ ਕਰਤੇ ਹੋਗੀਆਂ ਤੋੜਤੇ ਹੋਗੀਆਂ ਦਰਬਾਰ ਸਾਹਿਬ ਤੇ ਹਮਲਾ ਕੀਤਾ ਆਕਾਲ ਪੁਰਖ ਸਾਹਿਬ ਤੇ ਡੇਰੇ ਨਹੀਂ ਕਰਤੇ ਬੇਅੰਤ ਬੀਬੀਆਂ ਬੱਚੇ ਨੌਜਵਾਨ ਇਹਨੇ ਕਤਲ ਕੀਤੇ 1984 ਤੇ ਜਿਹੜਾ ਪੰਚਮਕੀਤਾ ਦੇ ਨਥਮਸਤਕ ਖੂਨ ਗਏ ਸੀ ਸ਼ਹਾਦਤ ਦੇ ਉਸ ਤੋਂ ਉਪਰੰਤ ਅਕਤੂਬਰ ਨਵੰਬਰ ਦੇ ਵਿੱਚ ਪੂਰੇ ਦੇਸ਼ ਦੇ ਵਿੱਚ ਹਮਲਾ ਕੀਤਾ ਸਿੱਖਾਂ ਤੇ ਤੁਸੀਂ ਦੇਖ ਲਓ ਮਾਮਾ ਨੇ ਆਪਣੇ ਬੱਚਿਆਂ ਦੇ ਕਿਸ ਕਤਲ ਕਰਕੇ ਸਿਖਾਇਆ ਕਿ ਕਹਿ ਤੂੰ Hindu ਐ ਨਹੀਂ ਤੇਰਾ ਕਤਲ ਹੋ ਜਾਊਗਾ ਸਾਥ ਸੰਗਤ ਜੀ ਇਸ ਦੇਸ਼ ਨੇ ਜੇਨੋਸਾਈਡ ਸਾਡੀ ਕਮਿਟ ਕੀਤੀ ਹੈਗੀ ਆ ਭਾਈ ਜਸਵੰਤ ਸਿੰਘ ਖਾਲੜਾ ਨੇ 25000 ਲੱਖ